ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੋਗ ਦੇ ਇਤਿਹਾਸ ਦੀ ਸਭ ਤੋਂ ਵੱਧ ਬਰਸਾਤ, BBMB ਨੇ ਕਿਹਾ ਹੈ ਕਿ ਡੈਮ ਖਾਲੀ ਕਰਨ ਲਈ ਸੌੜੀ ਸੋਚ ਛੱਡਣ ਸੂਬੇ। ਪੋਗ ਦੇ ਕੈਚਮੈਂਟ ਖੇਤਰ ਵਿੱਚ ਹੁਣ ਤੱਕ ਦੀ ਸਭ ਤੋਂ ਵੱਧ ਬਰਸਾਤ ਨੇ ਪੰਜਾਬ ਨੂੰ ਹੜ੍ਹਾਂ ਦੀ ਸਥਿਤੀ ਵਿੱਚ ਪਾ ਦਿੱਤਾ ਹੈ। ਸਤਲੁਜ ਅਤੇ ਬਿਆਸ ਵਿੱਚ ਆਏ ਹੜ੍ਹ ਦੇ ਸੰਦਰਭ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਚੇਅਰਮੈਨ ਮਨੋਜ ਤ੍ਰਿਪਾਠੀ ਨੇ ਸ਼ੁੱਕਰਵਾਰ ਨੂੰ ਮੀਡੀਆ ਸਾਹਮਣੇ ਸਥਿਤੀ ਨੂੰ ਸਾਫ਼ ਕਰਦਿਆਂ ਚੇਤਾਵਨੀ ਦਿੱਤੀ ਹੈ ਕਿ ਡੈਮ ਵਿੱਚ ਪਾਣੀ ਸੰਭਾਲਣ ਦੀ ਇੱਕ ਸੀਮਤ ਸਮਰੱਥਾ ਹੈ। ਜੇਕਰ ਇਸ ਤੋਂ ਵੱਧ ਪਾਣੀ ਆਇਆ ਤਾਂ ਉਸ ਨੂੰ ਡਾਊਨ ਸਟ੍ਰੀਮ ਵਿੱਚ ਛੱਡਣਾ ਪਵੇਗਾ। ਇਸ ਲਈ ਨਦੀਆਂ ਤੇ ਬੰਨ੍ਹ ਪੱਕੇ ਕਰਨਾ, ਉਹਨਾਂ ਦੀ ਸਫਾਈ ਆਦਿ ਕਰਵਾਉਣਾ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ। ਪੰਜਾਬ ਵਿੱਚ ਹੜ੍ਹਾਂ ਲਈ ਲੋਕਾਂ ਨੇ ਜਿੰਨਾ ਵੀ BBMB ਨੂੰ ਦੋਸ਼ ਦਿੱਤਾ ਹੈ, ਉਸ ਦੌਰਾਨ ਮਨੋਜ ਤ੍ਰਿਪਾਠੀ ਨੇ ਦੱਸਿਆ ਹੈ ਕਿ 1988 ਤੋਂ ਬਾਅਦ ਪੰਜਾਬ ਵਿੱਚ ਚਾਰ ਵਾਰ ਵੱਧ ਬਰਸਾਤ ਹੋਈ ਹੈ, ਪਰ ਉਸ ਸਮੇਂ ਵੀ ਇੰਨਾ ਪਾਣੀ ਕਦੇ ਨਹੀਂ ਆਇਆ। ਉਹਨਾਂ ਦੱਸਿਆ ਹੈ ਕਿ 1988 ਵਿੱਚ ਪੋਗ ਵਿੱਚ 7.9 ਬਿਲੀਅਨ ਕਿਊਬਿਕ ਮੀਟਰ ਪਾਣੀ ਆਇਆ ਸੀ, ਜੋ ਇਸ ਸਾਲ 11.7 BCM ਹੋ ਗਿਆ ਹੈ। ਇਸ ਤੋਂ ਇਲਾਵਾ 2003 ਵਿੱਚ 9.5 ਅਤੇ 2019 ਵਿੱਚ 5.5 BCM ਪਾਣੀ ਆਇਆ। ਉਹਨਾਂ ਕਿਹਾ ਕਿ ਡੈਮ ਦੀ ਸਮਰੱਥਾ 5.5 BCM ਹੈ। ਜੇਕਰ ਇਸ ਤੋਂ ਵੱਧ ਪਾਣੀ ਆਇਆ ਤਾਂ ਇਸ ਨੂੰ ਛੱਡਣਾ ਪਵੇਗਾ। ਇਸ ਤਰ੍ਹਾਂ ਭਾਖੜਾ ਵਿੱਚ ਇਸ ਸਾਲ 9.11 BM, 1988 ਵਿੱਚ 9.25 BM ਅਤੇ 2023 ਵਿੱਚ 9.18 BM ਪਾਣੀ ਆਇਆ ਸੀ। ਮਨੋਜ ਤ੍ਰਿਪਾਠੀ ਨੇ ਕਿਹਾ ਹੈ ਕਿ ਡੈਮ ਨੂੰ ਭਰਦੇ ਸਮੇਂ ਭਾਰਤੀ ਮੌਸਮ ਵਿਭਾਗ, ਵਿਗਿਆਨ ਵਿਭਾਗ, ਗਲੋਬਲ ਫੋਰਕਾਸਟ ਸਿਸਟਮ ਆਦਿ ਤੋਂ ਜਾਣਕਾਰੀ ਲੈ ਕੇ ਪਾਣੀ ਛੱਡਣ ਜਾਂ ਸਟੋਰ ਕਰਨ ਬਾਰੇ ਸਾਰੇ ਸੂਬਿਆਂ ਨਾਲ ਮਿਲ ਕੇ ਫੈਸਲਾ ਕੀਤਾ ਜਾਂਦਾ ਹੈ। ਇਹਨਾਂ ਸੰਸਥਾਵਾਂ ਦਾ ਕਹਿਣਾ ਹੈ ਕਿ 15 ਸਤੰਬਰ ਤੱਕ ਬਿਆਸ ਅਤੇ ਸਤਲੁਜ ਦੇ ਕੈਚਮੈਂਟ ਖੇਤਰ ਵਿੱਚ ਜ਼ਿਆਦਾ ਬਰਸਾਤ ਨਹੀਂ ਹੈ, ਪਰ ਫਿਰ ਵੀ ਅਸੀਂ ਭਾਖੜਾ ਦੇ ਪੋਗ ਡੈਮ ਦੇ ਲੈਵਲ ਨੂੰ ਕੁਝ ਥੱਲੇ ਰੱਖਣਾ ਚਾਹੁੰਦੇ ਹਾਂ। ਉਹਨਾਂ ਦੱਸਿਆ ਹੈ ਕਿ ਪਾਣੀ ਛੱਡਣ ਤੋਂ ਪਹਿਲਾਂ ਸੰਬੰਧਿਤ ਜ਼ਿਲ੍ਹਿਆਂ ਨੂੰ 24 ਘੰਟੇ ਪਹਿਲਾਂ ਸੂਚਿਤ ਕੀਤਾ ਜਾਂਦਾ ਹੈ ਕਿ ਪਰ ਹੁਣ ਨਦੀਆਂ ਦੇ ਕਿਨਾਰਿਆਂ ਨੂੰ ਮਜ਼ਬੂਤ ਕਰਨਾ ਸੂਬਾ ਸਰਕਾਰ ਦਾ ਕੰਮ ਹੈ। ਉਹਨਾਂ ਕਿਹਾ ਹੈ ਕਿ ਜਿਵੇਂ ਇਸ ਵਾਰ ਬਰਸਾਤ ਹੋਈ ਹੈ, ਜੇਕਰ ਇਹ ਡੈਮ ਨਾ ਹੁੰਦੇ ਤਾਂ ਜੂਨ ਤੋਂ ਹੀ ਪੰਜਾਬ ਵਿੱਚ ਹੜ੍ਹ ਆ ਗਿਆ ਹੁੰਦਾ। ਉਹਨਾਂ ਦੱਸਿਆ ਹੈ ਕਿ ਪੋਗ ਦੇ ਕੈਚਮੈਂਟ ਖੇਤਰ ਵਿੱਚ ਇੱਕ ਦਿਨ ਵਿੱਚ ਸਭ ਤੋਂ ਵੱਧ 2.20 ਲੱਖ ਕਿਊਸਕ ਪਾਣੀ ਆਇਆ ਹੈ, ਜਦ ਕਿ ਭਾਖੜਾ ਵਿੱਚ 1.10 ਲੱਖ ਕਿਊਸਕ ਪਾਣੀ ਆਇਆ ਹੈ। ਡੈਮ ਵਿੱਚ ਸਿਲਟ ਵਧਣਾ ਵੱਡੀ ਚੁਣੌਤੀ, ਸੌੜੀ ਮਾਨਸਿਕਤਾ ਨਾ ਦਿਖਾਉਣ ਸਰਕਾਰ। ਪੋਂਗ ਅਤੇ ਭਾਖੜਾ ਡੈਮ ਵਿੱਚ ਵਧ ਰਹੀ ਸਿਲਟ ਡੈਮਾਂ ਵਿੱਚ ਪਾਣੀ ਸਟੋਰ ਕਰਨ ਦੇ ਮਾਮਲੇ ਵਿੱਚ ਇੱਕ ਵੱਡੀ ਚੁਣੌਤੀ ਵੱਲ ਇਸ਼ਾਰਾ ਕਰਦੇ ਹੋਏ ਮਨੋਜ ਤ੍ਰਿਪਾਠੀ ਨੇ ਕਿਹਾ ਕਿ ਇਸ ਮਾਮਲੇ ਵਿੱਚ ਸੂਬਾ ਸਰਕਾਰ ਨੇ ਸੌੜੀ ਮਾਨਸਿਕਤਾ ਦਿਖਾਈ ਹੈ। ਧੰਨਵਾਦ।